ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਅੱਜ ਰਾਸ਼ਟਰਪਤੀ ਭਵਨ ਵਿੱਚ ਰੱਖਿਆ ਐਵਾਰਡ ਸਮਾਰੋਹ ਦੋ ਹਜ਼ਾਰ ਪੱਚੀ ਦੇ ਦੂਜੇ ਗੇੜ ਦੌਰਾਨ ਹਥਿਆਰਬੰਦ ਬਲਾਂ, ਭਾਰਤੀ ਤੱਟ ਰੱਖਿਅਕਾਂ ਅਤੇ ਸੀਮਾ ਸੜਕ ਸੰਗਠਨ ਦੇ ਅਧਿਕਾਰੀਆਂ ਨੂੰ ਉਹਨਾਂ ਦੀਆਂ ਸੇਵਾਵਾਂ ਲਈ ਸਨਮਾਨਿਤ ਕੀਤਾ। ਕੁੱਲ ਬਾਨਵੇਂ ਅਧਿਕਾਰੀਆਂ ਨੂੰ ਅਤੀ ਵਿਸ਼ਿਸ਼ਟ ਅਤੇ ਵਿਸ਼ਿਸ਼ਟ ਸੇਵਾ ਮੈਡਲ ਪ੍ਰਦਾਨ ਕੀਤੇ। ਇਹਨਾਂ ਵਿੱਚ ਰੱਖਿਆ ਬਲਾਂ ਦੇ ਤੀਹ ਅਧਿਕਾਰੀਆਂ ਨੂੰ ਪਰਮ ਵਿਸ਼ਿਸ਼ਟ ਸੇਵਾ ਮੈਡਲਾਂ, ਪੰਜ ਨੂੰ ਉੱਤਮ ਯੁੱਧ ਸੇਵਾ ਮੈਡਲਾਂ ਅਤੇ ਸਤਵੰਜਾ ਨੂੰ ਅਤੀ ਵਿਸ਼ਿਸ਼ਟ ਸੇਵਾ ਅਤੇ ਵਿਸ਼ਿਸ਼ਟ ਸੇਵਾ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ।